ਕੇ ਕੀਰਤਨ ਦਾ ਆਨੰਦ ਲਓ। ਜੈ ਸ਼੍ਰੀ ਰਾਮ। ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੇ ਆਪਣੇ ਸਥਾਨ ਤੇ।
ਹਾਂਜੀ ਸਰ, ਅੱਜ ਜਿਹੜਾ ਇੱਥੇ ਦੁਰਗਿਆਣਾ ਮੰਦਿਰ ਵਿੱਚ, ਬੜਾ ਹਨੂੰਮਾਨ ਮੰਦਿਰ ਵਿੱਚ ਮਨਾਇਆ ਜਾ ਰਿਹਾ ਅੱਜ, ਕਿੱਦਾਂ ਦਾ ਪਹੁੰਚਣ ਦਾ ਮਹਿਸੂਸ ਹੋ ਰਿਹਾ?
ਅੱਜ ਹਨੂੰਮਾਨ ਜੀ ਦੇ ਜਨਮ ਦਿਨ ਤੇ ਅਸੀਂ ਬੜਾ ਹਨੂੰਮਾਨ ਮੰਦਿਰ ਪਹੁੰਚੇ ਹਾਂ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਅੱਜ ਦਰਸ਼ਨਾਂ ਨੂੰ ਪਹੁੰਚੀ ਹੈ ਔਰ ਭਗਵਾਨ ਜੀ ਦਾ ਆਸ਼ੀਰਵਾਦ ਲਿਆ ਹੈ। ਸੋ
ਹਾਂਜੀ, ਪਬਲਿਕ ਨੂੰ ਕੀ ਮੈਸੇਜ ਦੋਗੇ ਜਨਮ ਉਤਸਵ ਦੇ ਬਾਰੇ?
ਬਸ ਇਹ ਹੈ ਕਿ ਇਹਨਾਂ ਨੇ ਬਹੁਤ ਵੱਡੀਆਂ ਲੜਾਈਆਂ ਚੰਗਿਆਈ ਵਾਸਤੇ ਲੜੀਆਂ ਨੇ ਔਰ ਬੁਰਾਈ ਦੇ ਵਿਰੁੱਧ ਲੜੀਆਂ ਨੇ। ਸਾਨੂੰ ਉਹਦਾ ਮੈਸੇਜ ਜ਼ਰੂਰ ਆਪਣੇ ਨਾਲ ਆਪਣੇ ਪਰਿਵਾਰਾਂ ਨੂੰ ਦੱਸਣਾ ਚਾਹੀਦਾ। ਸੋ ਅੱਜ ਦਾ ਜਿਹੜਾ ਦਿਨ ਹੈ, ਬੜਾ ਮਹਾਨ ਦਿਨ ਹੈ ਔਰ ਅਸੀਂ ਨਤਮਸਤਕ ਹੋਏ ਹਾਂ। ਹਨੂੰਮਾਨ ਜੀ ਨੇ ਜਿਸ ਤਰੀਕੇ ਦੇ ਨਾਲ ਭਗਵਾਨ ਰਾਮ, ਸੀਤਾ ਮਾਤਾ ਜੀ ਦੀ ਜਿਸ ਤਰੀਕੇ ਨਾਲ ਸੇਵਾ ਕੀਤੀ ਹੈ ਔਰ ਜਿਸ ਤਰੀਕੇ ਨਾਲ ਤਾਕਤ ਦਾ ਇੱਕ ਮਤਲਬ ਸਰੋਤ ਹੈ ਔਰ ਉਹਨਾਂ ਤੋਂ ਅਸੀਂ ਲੋਕ ਵੀ ਤਾਕਤ ਲੈਂਦੇ ਹਾਂ ਬੁਰਾਈ ਦੇ ਵਿਰੁੱਧ ਲੜਨ ਵਾਸਤੇ। ਸੋ ਮੈਂ ਆਪਣੇ ਵੱਲੋਂ ਸਭਨਾਂ ਨੂੰ ਹਨੂੰਮਾਨ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਹਨੂੰਮਾਨ ਜਯੰਤੀ ਜੀ, ਕੀ ਕਹਿਣਾ?
ਅੱਜ ਬੜਾ ਹੀ ਪਵਿੱਤਰ ਦਿਨ ਹੈ। ਅੱਜ ਹਨੂੰਮਾਨ ਜੀ ਦੀ ਜਯੰਤੀ ਜਿਹੜੀ ਹੈ, ਸਾਰੀਆਂ ਸੰਗਤਾਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਸੋ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ।